ਆਲੀਕੇ ਤੋਂ ਬੋਲਦੇ ਆ ਭਾਈ, ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਰਾਤ ਸਾਡੇ ਪਿੰਡ ਆਲੀਕੇ ਤੋਂ ਦਰਸ਼ਨ ਸਿੰਘ ਪੁੱਤਰ ਰਾਮ ਸਿੰਘ ਦੇ ਤਿੰਨ ਪਸ਼ੂ, ਇੱਕ ਸੱਜਰ ਸੂਈ ਮੈਂਸ ਆ, 3 ਕੁ ਮਹੀਨਿਆਂ ਦੀ ਸੂਈ ਸੀ, ਇੱਕ ਕੱਟਾ, ਉਹ ਚੋਰੀ ਹੋ ਗਏ। ਕਿਤੇ ਵੀ ਇੱਕ ਕੱਟੀ ਹੈ। ਕਿਸੇ ਵੀ ਮੇਰੇ ਭਰਾ ਨੂੰ ਕੋਈ ਵਿੜਕ ਲੱਗੇ ਤਾਂ ਆਲੀਕੇ ਪੰਚਾਇਤ ਨੂੰ ਫੂਲ ਥਾਣੇ ਦੇ ਵਿੱਚ ਅਸੀਂ ਰਪਟ ਕਰਤੀ, ਉਹ ਦੱਸਣ ਦੀ ਕਿਰਪਾਲਤਾ ਕਰਨ। ਇਹ ਚੋਰ ਆ ਜਿਹੜੇ, ਇਹ ਸਾਰਿਆਂ ਦੇ ਹੀ ਚੋਰ ਹੈ। ਕੋਈ ਇਕੱਲੇ ਅੱਜ ਦਰਸ਼ਨ ਦੇ ਚੋਰੀ ਹੋ ਗਈ, ਕੱਲ ਨੂੰ ਆਪਣੇ ਹੋਊ, ਪਰਸੋਂ ਨੂੰ ਕਿਸੇ ਦੇ ਹੋਰ ਹੋਊ। ਇਹ ਸਾਰਿਆਂ ਨੂੰ ਬੇਨਤੀ ਹੈ, ਕੈਂਟਰ ਦੀ ਲੀਹ ਆ ਜਿਹੜੀ, ਉਹਦੇ ਤੇ ਲੈ ਕੇ ਗਏ ਆ, ਦੱਸਣ ਦੀ ਕਿਰਪਾਲਤਾ ਕਰੋ। ਆਹ ਦਰਸ਼ਾ ਸਿੰਘ ਖੜਿਆ ਕੋਲੇ, ਜਿਨ੍ਹਾਂ ਦੇ ਪਸ਼ੂ ਚੋਰੀ ਹੋਏ ਆ।
ਜੇ ਕਿਸੇ ਨੂੰ ਪਤਾ ਲੱਗਦਾ ਜੀ, ਸਰਪੰਚ ਸਾਹਿਬ ਦਾ ਨੰਬਰ ਹੈਗਾ 9855279037 ਤੇ ਜਿਨ੍ਹਾਂ ਦੇ ਮੱਝਾਂ ਚੋਰੀ ਹੋਈਆਂ ਹਰਦੇਵ ਡਾਕਟਰ 9878015535। ਵੱਧ ਤੋਂ ਵੱਧ ਜੀ ਵੀਡੀਓ ਨੂੰ ਸ਼ੇਅਰ ਕਰਿਓ, ਗਰੀਬ ਪਰਿਵਾਰ ਦਾ ਜੋ ਭਲਾ ਹੋ ਸਕੇ ਤੇ ਅੱਗੇ ਤੋਂ ਵੀ ਗੌਰ ਰੱਖਿਓ।
ਇਸ ਨੰਬਰ ਤੇ ਦੱਸਣ ਦੀ ਕਿਰਪਾਲਤਾ ਕਰੋ।
ਤਿੰਨ ਪਸ਼ੂ ਆ ਗਏ ਜਿਹੜੇ ਜਮਾਂ ਸਰੇਆਮ ਖੋਲ ਕੇ ਲੈ ਗਏ, ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ। ਸਰੇਆਮ ਬੀਹੀ ਦੇ ਵਿੱਚੋਂ ਲੈ ਕੇ ਆਏ ਆ ਤੇ ਘਰਾਂ ਦੇ ਕੋਲੋਂ, ਗੇਟ ਕੋਲੋਂ ਚੜਾ ਕੇ ਲੈ ਕੇ ਗਏ ਆ। ਪਤਾ ਨਹੀਂ ਕੁਝ ਸੰਘਾਇਆ, ਪਤਾ ਨਹੀਂ ਕੀ ਗੱਲਬਾਤ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੋ ਪਰਿਵਾਰ ਦਾ ਭਲਾ ਹੋ ਸਕੇ। ਧੰਨਵਾਦ ਜੀ।